ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਮਾਤਰਾ ਸਾਹਿਬ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ। ਕਹੋ ਰੇ ਬਾਲ ਕਿਸਨੇ ਮੁੰਡਾ, ਕਿਸਨੇ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰੂ ਮੁੰਡਿਆ ਲੇਖ ਮੁੰਡਾਇਆ, ਗੁਰੂ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰੂ ਅਬਿਨਾਸੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਪਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਖਿੰਥਾ ਨਿਰਾਸ਼ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੋਈ ਦਾਨ, ਬ੍ਰਹਮੰ ਚਲਾ ਲੈ ਪਹਿਰੇ ਸੋ ਜਾਨ। ਬਹੁ ਰੰਗੀ ਮੋਰ ਛੜ ਨਿਰਲੇ ਬਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦ੍ਰਿਸ਼ਟੀ। ਜਾਪ ਜਗੁਟਾ ਸਿਵ ਤੋ ਡਾਨੀ, ਸਿੰਘੀ ਸ਼ਬਦ ਅਨਾਹਦ ਗੁਰਬਾਣੀ। ਸ਼ਰਮ ਕੀ ਮੁੰਦਰਾ ਸ਼ਿਵ ਭੂਤਾ, ਭਗਤ ਮਿਰਗਾਣੀ ਪਹਿਰੇ ਗੁਰਪੂਤਾ। ਸੰਤੋਸ ਸੂਤ ਬਪੇਕ ਤਾਗੇ, ਅਨੇਕ ਟੱਲੀ ਤਾਹਾਂ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੇ, ਜੋ ਰਾਖੇ ਸੋ ਨਿਰਭਉ ਥੀਵੇ। ਸਾਹਾ ਸਫੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਨ ਮਤ ਪਾਈ, ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਪਾਲੀ ਸੋਭਾ ਧਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਭਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਮਨ ਨਹੀਂ ਵਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰ ਮੰਡਲ ਤੁੰਬਾ ਕਿਸਤੀ ਕਣਾ। ਅੰਮ੍ਰਿਤ ਪਿਆਲਾ ਦੁਖ ਮਨ ਦੀਆ, ਜੋ ਪੀਵੈ ਸੋ ਸੀਤਲ ਥੀਆ। ਏੜਾ ਮੇ ਆਵੇ ਪਿੰਗਲਾ ਮੇ ਧਾਵੇ, ਸੁਖ ਮਨਾ ਕੇ ਕਰ ਸਹਿ ਸਮਾਵੇ। ਨਿਰਾਸ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਤਰ ਰਿੱਧ ਸਿਧ ਅਮਰ ਪਦੰਡਾ, ਤੀਰਜ ਫੋੜੀ ਤਪ ਕਰ ਖੰਡਾ। ਬਸ ਕਰ ਆਸਾ ਸਮਦ੍ਰਿਸ਼ਟ ਚੁਗਾਨ, ਹਰਖ ਸੋਗ ਨਹੀਂ ਮਨ ਮੈਂ ਆਨ। ਸਹਿਜ ਵਿਰਾਗੀ ਕਰੇ ਵਿਰਾਗ, ਮਾਇਆ ਮੋਹਨੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨਹਿ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋਗ ਪ੍ਰੀਤ ਕੇ ਬਾਣ। ਅਕਲ ਕੀ ਬਰਸੀ ਗੁਣਾ ਕੀ ਕਟਾਰੀ, ਮਨ ਕੋ ਮਾਰ ਕਰੋ ਸਵਾਰੀ। ਬਿਸਮ ਗੜ ਤੋੜ ਨਿਰਭਉ ਕਰ ਆਇਆ, ਨੌਬਤ ਸੰਖ ਨਗਾਰੇ ਵਾਇਆ। ਗੁਰੂ ਅਬਿਨਾਸੀ ਸੂਖਮ ਵੇਦ, ਨਿਰਵਾਣ ਵਿਦਿਆ ਅਪਾਰ ਅਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚਮਾਲ ਪਰੋਤੀ। ਸਿੱਖਿਆ ਗੁਰੂ ਮੰਤਰ ਗਾਇਤਰੀ ਹਰਿ ਨਾਮ, ਨਿਹਚਲ ਆਸਨ ਕਰ ਵਿਸ਼ਰਾਮ। ਤਿਲਕ ਸੰਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਹਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪ੍ਰੀਤ ਪਿਤੰਬਰ ਮਨ ਮਿਰਗ ਛਾਲਾ, ਚੀਤ ਚਿਤੰਬਰ ਰੁਣ ਚੁਣ ਮਾਲਾ। ਬੁੱਧ ਬਿਗੰਬਰ ਕੁਲਾ ਪੋਸਤੀਨ, ਖੋਸ ਖੜਾਵਾਂ ਇਹ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੈ ਉਦਾਸੀ ਫਕੀਰ। ਜਟਾ ਜੂਟ ਮੁਕਟ ਸਿਰ ਹੋਈ, ਮੁਕਤਾ ਫਿਰੇ ਬੰਧਨ ਨਹਿ ਕੋਈ। ਨਾਨਕ ਪੂਤਾ ਸ੍ਰੀ ਚੰਦਰ ਬੋਲੇ, ਜੁਗਤ ਪਛਾਣੇ ਤਤ ਬਿਰੋਲੇ। ਐਸੀ ਮਾਤਰਾ ਲੈ ਪਹਿਰੈ ਕੋਏ, ਆਵਾ ਗਵਨ ਮਿਟਾਵੈ ਸੋਏ। ਐਸੀ ਮਾਤਰਾ ਲੈ ਪਹਿਰੈ ਕੋਏ, ਆਵਾ ਗਵਨ ਮਿਟਾਵੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।